PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਫਿਲੌਰ ਚੱਲਦੇ ਹਾਂ, ਜਿੱਥੋਂ ਦੇ ਅਕਲਪੁਰ ਰੋਡ ਤੇ ਵਿੱਦਿਆ ਦਾ ਚਾਨਣ ਬਣ ਰਹੇ ਬਾਬਾ ਬ੍ਰਹਮਦਾਸ ਪਬਲਿਕ ਸਕੂਲ ਦਾ ਨਤੀਜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੌ ਪ੍ਰਤੀਸ਼ਤ ਰਿਹਾ, ਜਿਸ ਦੀ ਖੁਸ਼ੀ ਵਿੱਚ ਸਕੂਲ ਵਿਖੇ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਦਰਬਾਰ ਚਿਸ਼ਤੀ ਸਾਬਰੀ ਬਾਬਾ ਬ੍ਰਹਮਦਾਸ ਜੀ ਦੇ ਗੱਦੀ ਨਸ਼ੀਨ ਬਾਬਾ ਜਸਪਾਲ ਜੀ ਨੇ ਸਕੂਲ ਦੇ ਵਿਦਿਆਰਥੀਆਂ ਨੂੰ ਅਸ਼ੀਰਵਾਦ ਦਿੰਦਿਆਂ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ, ਸਟਾਫ ਅਤੇ ਪ੍ਰਬੰਧਕੀ ਕਮੇਟੀ ਦੇ ਮੈਂਬਰਾਂ ਨੇ ਬੱਚਿਆਂ ਦੀ ਇਸ ਪ੍ਰਾਪਤੀ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਡੇਰੇ ਦੇ ਗੱਦੀ ਨਸ਼ੀਨ ਬਾਬਾ ਬ੍ਰਹਮਦਾਸ ਜੀ ਨੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨਾਲ ਮੁਲਾਕਾਤ ਕਰਕੇ ਦੱਬੇ ਕੁਚਲੇ ਲੋਕਾਂ ਦੇ ਘਰਾਂ ਵਿੱਚ ਵਿੱਦਿਆ ਦਾ ਚਾਨਣ ਫੈਲਾਉਣ ਦਾ ਫੈਸਲਾ ਕੀਤਾ ਸੀ, ਜਿਸ ਉਪਰੰਤ ਗੱਦੀ ਨਸ਼ੀਨ ਸੰਤ ਰੂੜਾ ਰਾਮ ਜੀ ਨੇ ਇਸ ਸਕੂਲ ਦੀ ਸ਼ੁਰੂਆਤ ਕਰਵਾਈ ਸੀ ਅਤੇ ਹੁਣ ਮੌਜੂਦਾ ਗੱਦੀ ਨਸ਼ੀਨ ਬਾਬਾ ਜਸਪਾਲ ਜੀ ਦੀ ਅਗਵਾਈ ਵਿੱਚ ਇਸ ਵਿੱਦਿਆ ਦੇ ਮੰਦਰ ਵਿੱਚ ਸੈਂਕੜੇ ਬੱਚੇ ਪੜ੍ਹ ਕੇ ਆਪਣੇ ਸੁਨਹਿਰੇ ਭਵਿੱਖ ਵੱਲ ਵਧ ਰਹੇ ਹਨ। ਇਸ ਮੌਕੇ ਸਕੂਲ ਸਟਾਫ ਤੋਂ ਇਲਾਵਾ ਸੁੰਦਰਪਾਲ ਲੰਗਾ, ਕੌਂਸਲਰ ਯਸ਼ਪਾਲ ਗਿੰਡਾ ਤੋਂ ਇਲਾਵਾ ਕਈ ਹੋਰ ਸ਼ਖਸੀਅਤਾਂ ਹਾਜ਼ਰ ਸਨ। ਆਓ ਦੇਖਦੇ ਹਾਂ ਸਾਡੇ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਵੱਲੋਂ ਭੇਜੀ ਗਈ ਇਸ ਸਮਾਗਮ ਦੀ ਪੂਰੀ ਰਿਪੋਰਟ।
ਮੈਮ, ਤੁਹਾਡੀ ਮਿਹਨਤ ਦਾ ਸਦਕਾ ਤੁਹਾਡੇ ਸਕੂਲ ਦਾ ਰਿਜ਼ਲਟ ਬਹੁਤ ਵਧੀਆ ਹੈਗਾ। ਅੱਜ ਤੁਸੀਂ ਅ, ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਹੈਗੀ ਆ, ਅ, ਉਹਨਾਂ ਨੂੰ ਮੂੰਹ ਮਿੱਠਾ ਕਰਵਾਇਆ ਹੈਗਾ। ਸਾਰਾ ਅ, ਸਕੂਲ ਦਾ ਸਟਾਫ, ਮੈਨੇਜਮੈਂਟ ਕਮੇਟੀ ਬੈਠੀ ਹੈਗੀ ਆ, ਅ, ਸੰਤ ਮਹਾਂਪੁਰਸ਼ ਬੈਠੇ ਆ। ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਆਪਣੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਮ- ਮਿਹਰ ਬਖਸ਼ੀ ਨੇ। ਅਸੀਂ ਬੱਚਿਆਂ ਦਾ ਨੂੰ ਦੇਖਦੇ ਹਾਂ ਤੇ ਸਟਾਫ ਵੀ ਸਾਡਾ ਬਹੁਤ ਵਧੀਆ, ਜਿਹੜਾ ਬੱਚਿਆਂ ਦੀ ਪੂਰੀ ਦੇਖਭਾਲ ਕਰਦਾ, ਉਹਨਾਂ ਦੀ ਹੈਲਪ ਕਰਦਾ ਆ। ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਆਪਾਂ ਬੱਚਿਆਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਤੇ ਅੱਗੋਂ ਮੈਂ ਬੱਚਿਆਂ ਨੂੰ ਇਹ ਕਹੂੰਗੀ, ਸਾਰੇ ਬੱਚੇ ਦਿਲ ਲਾ ਕੇ ਪੜ੍ਹਨ ਤਾਂ ਕਿ ਸਕੂਲ ਦਾ, ਆਪਣੇ ਮਾਪਿਆਂ ਦਾ, ਸਭ ਦਾ ਰੋ- ਨਾਮ ਰੋਸ਼ਨ ਜਿਹੜਾ ਉਹ ਕਰਨ। ਧੰਨਵਾਦ ਜੀ।
ਹਾਂਜੀ, ਓਕੇ। ਸਰ, ਤੁਹਾਡੇ ਸਕੂਲ ਦਾ ਇੱਕ ਰਿਜ਼ਲਟ ਵਧੀਆ ਆਇਆ ਹੈਗਾ। ਤੁਸੀਂ ਅੱਜ ਅ, ਪ੍ਰੋਗਰਾਮ ਕੀਤਾ ਹੈਗਾ, ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਅ, ਲੱਡੂ ਵੰਡੇ ਹੈਗੇ। ਸਰ, ਕੀ ਕਹਿਣਾ ਤੁਹਾਡਾ?
ਇਹ ਸਕੂਲ ਚਿਸ਼ਤੀ ਸਾਬਰੀ ਸਰਕਾਰ ਡੇਰਾ ਬਾਬਾ ਬ੍ਰਹਮਦਾਸ ਜੀ ਦੇ ਨਾਂ ਤੇ ਔਰ ਪੰਜਾਬ ਸਕੂਲ ਐਜੂਕੇਸ਼ਨ ਤੋਂ ਮਾਨਤਾ ਪ੍ਰਾਪਤ, ਔਰ ਇਹ ਸਭ ਤੋਂ ਪਹਿਲਾਂ ਸਾਡੇ ਚਿਸ਼ਤੀ ਸਾਬਰੀ ਸਰਕਾਰ ਬਾਬਾ ਬ੍ਰਹਮਦਾਸ ਜੀ, ਜਿਨ੍ਹਾਂ ਨੇ ਉੱਨੀ ਸੌ ਇਕਵੰਜਾ ਚ ਬਾਬਾ ਬਾਬਾ ਸਾਹਿਬ ਨੂੰ ਬੁਲਾ ਕੇ ਔਰ ਉਹਨਾਂ ਨੂੰ ਦੇਸ਼ ਦੇ ਵਿੱਚੋਂ ਗਰੀਬੀ ਔਰ ਦਬੇ ਕੁਚਲੇ ਲੋਕਾਂ ਨੂੰ ਉੱਪ- ਉੱਪਰ ਉਠਾਉਣ ਲਈ ਉਹਨਾਂ ਨੂੰ ਕਿਹਾ ਸੀ। ਉਸੇ ਕਦਮਾਂ 'ਚ ਚੱਲਦੇ ਹੋਏ ਸਾਡੇ ਸ- ਚਿਸ਼ਤੀ ਸਾਬਰੀ ਸਰਕਾਰ ਬਾਬਾ ਰੂੜਾ ਰਾਮ ਜੀ ਨੇ ਇਹ ਸਕੂਲ ਜਿਹੜਾ ਹੈ ਆਰੰਭ ਕਰਵਾਇਆ, ਜਿਹੜਾ ਪਹਿਲਾਂ ਪੰਜਵੀਂ ਤੱਕ ਸੀ, ਉਸ ਤੋਂ ਬਾਅਦ ਇਹਦੀ ਅੱਠਵੀਂ ਤੱਕ ਮਾਨਤਾ ਹੋਈ, ਹੁਣ ਇਹ ਦਸਵੀਂ ਤੱਕ ਹੈ। ਔਰ ਇਹਦੇ ਵਿੱਚ ਹਰ ਸਾਲ ਜਿਹੜਾ ਆ ਬੱਚਿਆਂ ਦਾ ਰਿਜ਼ਲਟ ਜਿਹੜਾ ਉਹ ਸੌ ਫੀਸਦ ਰਿਹਾ ਆ। ਔਰ ਇਹ ਜਿਹੜਾ ਹੈਗਾ ਸਾਰਾ ਕੁਝ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਬਾਬਾ ਜਸਪਾਲ ਜੀ, ਇਹਨਾਂ ਦੀ ਰਹਿਨਮਾਈ ਹੇਠ ਚੱਲ ਰਿਹਾ ਔਰ ਇਹਨਾਂ ਦੀ ਪ੍ਰੋਪਰ ਗਾਈਡੈਂਸ ਦੇ ਨਾਲ ਰਿਜ਼ਲਟ ਬਹੁਤ ਵਧੀਆ ਆ ਰਿਹਾ। ਹੁਣ ਸਾਡਾ ਜੋ ਇਸ ਸਾਲ ਸਕੂਲ ਦਾ ਰਿਜ਼ਲਟ ਆਇਆ, ਉਹਦੇ ਵਿੱਚ ਦਸਵੀਂ ਦੇ ਵਿੱਚ ਟੋਟਲ ਉੱਨੀ ਬੱਚੇ ਆ ਔਰ ਉਹਦੇ ਵਿੱਚੋਂ ਨੱਬੇ ਪਰਸੈਂਟ ਤੋਂ ਉੱਪਰ ਜਿਹੜੇ ਬੱਚਿਆਂ ਦਾ ਨੰਬਰ ਉਹ ਆਏ ਆ, ਉਹ ਇੱਕ ਬੱਚਾ ਆ। ਅੱਸੀ ਪਰਸੈਂਟ ਤੋਂ ਉੱਪਰ ਆਏ ਆ ਅੱਠ ਬੱਚੇ ਆ, ਸੱਤਰ ਪਰਸੈਂਟ ਤੋਂ ਉੱਪਰ ਆਏ ਆ ਛੇ ਬੱਚੇ ਆ ਔਰ ਸੱਠ ਪਰਸੈਂਟ ਤੋਂ ਉੱਪਰ ਆਏ ਚਾਰ ਬੱਚੇ ਆ। ਇਹ ਮਤਲਬ ਹਰ ਬੱਚਾ ਜਿਹੜਾ ਫਸਟ ਡਿਵੀਜ਼ਨ 'ਚ ਹੀ ਪਾਸ ਹੋਇਆ। ਅੱਜ ਲਓ, ਆਹ।
ਬੱਚਿਆਂ ਨੂੰ ਕੀ
ਅਸੀਂ ਬੱਚਿਆਂ ਨੂੰ ਇਹ ਕਹਿੰਦੇ ਆ ਕਿ ਜਿਹੜਾ ਸਕੂਲ ਦੀ ਪੜ੍ਹਾਈ ਆ, ਇਹ ਬੱਚਿਆਂ ਨੂੰ ਸਾਰਾ ਕੁਝ ਇੱਥੋਂ ਪ੍ਰੋਪਰ ਬਹੁਤ ਵਧੀਆ ਮਿਲ ਰਿਹਾ ਆ ਔਰ ਬੱਚੇ ਜਿਹੜੇ ਆ ਦਿਲ ਲਾ ਕੇ ਮਿਹਨਤ ਨਾਲ ਪੜ੍ਹਨ ਔਰ ਜੇਕਰ ਕਿਸੇ ਵੇਲੇ ਕੋਈ ਸਕੂਲ ਦੀ ਕੋਈ ਕਮੀ ਹੁੰਦੀ ਹੈ, ਕੋਈ ਕਿਸੇ ਵੱਲੋਂ ਹੈ, ਉਹ ਉਸ ਵੇਲੇ ਪ੍ਰਿੰਸੀਪਲ ਦੱਸਣ, ਸਾਨੂੰ ਦੱਸਣ। ਪਿਛਲੀ ਵਾਰੀ ਇੱਕ ਗਰੀਬ ਬੱਚੀ ਜੋ ਰਾਮਗੜ੍ਹ ਨਾਲ ਸੰਬੰਧਿਤ ਸੀ, ਇੱਥੇ ਅੱਠਵੀਂ 'ਚ ਪੜ੍ਹਦੀ ਸੀ, ਉਹ ਜ਼ਿਲ੍ਹੇ ਵਿੱਚੋਂ ਫਸਟ ਆਈ ਹੈ ਔਰ ਉਹ ਪੰਜਾਬ ਸਕੂਲ ਐਜੂਕੇਸ਼ਨ ਦੇ ਬੋਰਡ ਦੇ ਮੈਰਿਟ ਵਿੱਚ ਆਈ ਹੈ। ਔਰ ਉਸ ਤੋਂ ਪ੍ਰੇਰਿਤ ਹੋ ਕੇ ਹੁਣ ਚਾਰ ਕੁੜੀਆਂ ਜਿਹੜੀਆਂ ਆ, ਉਹ ਉਦੋਂ ਵੀ ਉੱਪਰ ਲੰਘ ਕੇ ਨੌਵੀਂ ਦੇ ਵਿੱਚ ਉਸ ਤੋਂ ਉੱਪਰ ਨੰਬਰ ਲੈ ਗਈਆਂ ਆ। ਸੋ ਬੱਚਿਆਂ ਨੂੰ ਇਹ ਕਿ ਦਿਲ ਲਾ ਕੇ ਪੜ੍ਹੋ, ਮਾਪੇ ਦੀ ਜਿਹੜੀ ਕਮਾਈ ਹੈ ਉਹਨੂੰ ਵਿਅਰਥ ਨਾ ਜਾਣ ਦਿਓ ਔਰ ਸਕੂਲ ਦੇ ਵਿੱਚ ਡਿਸਪਲਿਨ ਚ ਆਓ। ਜੈ ਸੰਤ।